ਨਾਕਾਬੰਦੀ ਪੂਰੇ ਸ਼ਹਿਰ 'ਚ ਕੀਤੀ ਗਈ ਹੈ ਜੀ, ਇਨਕਲੂਡਿੰਗ ਹਾਈਵੇ, ਔਰ ਕਰੀਬ 41 ਸਾਡੇ ਪੁਆਇੰਟਸ ਕਵਰਡ ਨੇ, ਨਾਕੇ ਲੱਗੇ ਹੋਏ ਨੇ ਔਰ ਸਾਰਾ ਸ਼ਹਿਰ ਕੰਪਲੀਟਲੀ ਕਵਰਡ ਹੈ ਔਰ ਹਰ ਜਗ੍ਹਾ ਪੁਲਿਸ ਦੀ ਪ੍ਰੈਜ਼ੈਂਸ ਹੈ।
ਹੁਣ ਤੁਸੀਂ ਮਾਡਲ ਟਾਊਨ ਇੱਥੇ ਚੌਂਕ 'ਚ ਪਹੁੰਚੇ ਹੋ ਤੇ ਹੁੱਲੜਬਾਜ਼ੀ ਨੂੰ ਲੈ ਕੇ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਹਦਾਇਤਾਂ ਦਿੱਤੀਆਂ ਗਈਆਂ, ਹੁੱਲੜਬਾਜ਼ੀ ਕਰਨ ਨਹੀਂ ਦਿੱਤੀ ਜਾਏਗੀ ਕਿਸੇ ਨੂੰ ਵੀ। ਬਾਕੀ ਯੰਗਸਟਰਸ ਆਪਣਾ ਹੋਲੀ ਮਨਾ ਰਹੇ ਆ ਜਿਹੜੇ, ਉਹਨਾਂ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਆਮ ਨਾਗਰਿਕ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਜਿਹੜੇ ਹੁੱਲੜਬਾਜ਼ੀ ਕਰਦੇ ਆ, they will be taken to task.
Police ਵੱਲੋਂ ਕਈ ਰਾਉਂਡ ਅਪ ਵੀ ਕੀਤੇ ਗਏ, ਹੁਣ ਤੱਕ ਕਿੰਨੇ ਕੁ ਰਾਉਂਡ ਅਪ ਹੋ ਚੁੱਕੇ ਔਰ ਕੀ ਕਿਸ ਮਾਮਲੇ 'ਚ ਹੁੱਲੜਬਾਜ਼ੀ ਜਾਂ
ਕਰੀਬ 9-10 ਜਵਾਨ ਬੱਚੇ ਜਿਹੜੇ ਮੁੰਡੇ ਨੇ, ਯੰਗਸਟਰ, ਉਹ ਰਾਉਂਡ ਅਪ ਕੀਤੇ ਨੇ। ਉਹ ਜਸਟ ਹੁੱਲੜਬਾਜ਼ੀ ਕਰ ਰਹੇ ਸੀ ਜਿਹੜੇ ਕਿਤੇ ਥੋੜਾ ਇਸ਼ੂ ਆਇਆ ਸੀ, ਇਸ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਬਿਠਾਇਆ।
ਅਗਲੀ ਕਾਰਵਾਈ ਕੀ ਉਹਨਾਂ ਦੀ ਹੋਏਗੀ?
ਅਗਲੀ ਕਾਰਵਾਈ ਦੇਖਦੇ ਹਾਂ ਜੀ ਹਾਲੇ ਕੀ ਹੈ, ਕੀ ਹੈ ਇਸ਼ੂ, ਕੀ ਹੈ ਪ੍ਰੋਪਰ।
ਕਿਹੜੇ ਕਿਹੜੇ ਥਾਣੇ 'ਚ ਰਾਉਂਡ ਅਪ ਕੀਤੇ ਗਏ?
ਆ ਮਾਡਲ ਟਾਊਨ ਏਰੀਆ ਚ ਕੀਤੇ ਹਾਲੇ, ਇੱਥੇ ਘੁੰਮ ਰਿਹਾ ਮੈਂ।
7 ਨੰਬਰ ਤੇ ਪੁਲਿਸ ਨੇ ਵੀ ਕੀਤੇ ਗਏ?
ਹਾਂਜੀ, ਸੱਚ ਵੀ ਹੈਗਾ, ਛੇ ਵੀ। ਨਾਕਾਬੰਦੀ ਪੂਰੇ ਸ਼ਹਿਰ 'ਚ ਕੀਤੀ ਗਈ ਹੈ ਜੀ, ਇਨਕਲੂਡਿੰਗ ਹਾਈਵੇ, ਔਰ ਕਰੀਬ 41 ਸਾਡੇ ਪੁਆਇੰਟਸ ਕਵਰਡ ਨੇ, ਨਾਕੇ ਲੱਗੇ ਹੋਏ ਨੇ ਔਰ ਸਾਰਾ ਸ਼ਹਿਰ ਕੰਪਲੀਟਲੀ ਕਵਰਡ ਹੈ ਔਰ ਹਰ ਜਗ੍ਹਾ ਪੁਲਿਸ ਦੀ ਪ੍ਰੈਜ਼ੈਂਸ ਹੈ।
ਹੁਣ ਤੁਸੀਂ ਮਾਡਲ ਟਾਊਨ ਇੱਥੇ ਚੌਂਕ 'ਚ ਪਹੁੰਚੇ ਹੋ ਤੇ ਹੁੱਲੜਬਾਜ਼ੀ ਨੂੰ ਲੈ ਕੇ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਹਦਾਇਤਾਂ ਦਿੱਤੀਆਂ ਗਈਆਂ, ਹੁੱਲੜਬਾਜ਼ੀ ਕਰਨ ਨਹੀਂ ਦਿੱਤੀ ਜਾਏਗੀ ਕਿਸੇ ਨੂੰ ਵੀ। ਬਾਕੀ ਯੰਗਸਟਰਸ ਆਪਣਾ ਹੋਲੀ ਮਨਾ ਰਹੇ ਆ ਜਿਹੜੇ, ਉਹਨਾਂ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਆਮ ਨਾਗਰਿਕ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਜਿਹੜੇ ਹੁੱਲੜਬਾਜ਼ੀ ਕਰਦੇ ਆ, they will be taken to task.
Police ਵੱਲੋਂ ਕਈ ਰਾਉਂਡ ਅਪ ਵੀ ਕੀਤੇ ਗਏ, ਹੁਣ ਤੱਕ ਕਿੰਨੇ ਕੁ ਰਾਉਂਡ ਅਪ ਹੋ ਚੁੱਕੇ ਔਰ ਕੀ ਕਿਸ ਮਾਮਲੇ 'ਚ ਹੁੱਲੜਬਾਜ਼ੀ ਜਾਂ
ਕਰੀਬ 9-10 ਜਵਾਨ ਬੱਚੇ ਜਿਹੜੇ ਮੁੰਡੇ ਨੇ, ਯੰਗਸਟਰ, ਉਹ ਰਾਉਂਡ ਅਪ ਕੀਤੇ ਨੇ। ਉਹ ਜਸਟ ਹੁੱਲੜਬਾਜ਼ੀ ਕਰ ਰਹੇ ਸੀ ਜਿਹੜੇ ਕਿਤੇ ਥੋੜਾ ਇਸ਼ੂ ਆਇਆ ਸੀ, ਇਸ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਬਿਠਾਇਆ।
ਅਗਲੀ ਕਾਰਵਾਈ ਕੀ ਉਹਨਾਂ ਦੀ ਹੋਏਗੀ?
ਅਗਲੀ ਕਾਰਵਾਈ ਦੇਖਦੇ ਹਾਂ ਜੀ ਹਾਲੇ ਕੀ ਹੈ, ਕੀ ਹੈ ਇਸ਼ੂ, ਕੀ ਹੈ ਪ੍ਰੋਪਰ।
ਕਿਹੜੇ ਕਿਹੜੇ ਥਾਣੇ 'ਚ ਰਾਉਂਡ ਅਪ ਕੀਤੇ ਗਏ?
ਆ ਮਾਡਲ ਟਾਊਨ ਏਰੀਆ ਚ ਕੀਤੇ ਹਾਲੇ, ਇੱਥੇ ਘੁੰਮ ਰਿਹਾ ਮੈਂ।
7 ਨੰਬਰ ਤੇ ਪੁਲਿਸ ਨੇ ਵੀ ਕੀਤੇ ਗਏ?
ਹਾਂਜੀ, ਸੱਚ ਵੀ ਹੈਗਾ, ਛੇ ਵੀ। ਨਾਕਾਬੰਦੀ ਪੂਰੇ ਸ਼ਹਿਰ 'ਚ ਕੀਤੀ ਗਈ ਹੈ ਜੀ, ਇਨਕਲੂਡਿੰਗ ਹਾਈਵੇ, ਔਰ ਕਰੀਬ 41 ਸਾਡੇ ਪੁਆਇੰਟਸ ਕਵਰਡ ਨੇ, ਨਾਕੇ ਲੱਗੇ ਹੋਏ ਨੇ ਔਰ ਸਾਰਾ ਸ਼ਹਿਰ ਕੰਪਲੀਟਲੀ ਕਵਰਡ ਹੈ ਔਰ ਹਰ ਜਗ੍ਹਾ ਪੁਲਿਸ ਦੀ ਪ੍ਰੈਜ਼ੈਂਸ ਹੈ।
ਹੁਣ ਤੁਸੀਂ ਮਾਡਲ ਟਾਊਨ ਇੱਥੇ ਚੌਂਕ 'ਚ ਪਹੁੰਚੇ ਹੋ ਤੇ ਹੁੱਲੜਬਾਜ਼ੀ ਨੂੰ ਲੈ ਕੇ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਹਦਾਇਤਾਂ ਦਿੱਤੀਆਂ ਗਈਆਂ, ਹੁੱਲੜਬਾਜ਼ੀ ਕਰਨ ਨਹੀਂ ਦਿੱਤੀ ਜਾਏਗੀ ਕਿਸੇ ਨੂੰ ਵੀ। ਬਾਕੀ ਯੰਗਸਟਰਸ ਆਪਣਾ ਹੋਲੀ ਮਨਾ ਰਹੇ ਆ ਜਿਹੜੇ, ਉਹਨਾਂ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਆਮ ਨਾਗਰਿਕ ਨੂੰ ਕੋਈ ਡਿਸਟਰਬੈਂਸ ਨਹੀਂ ਹੋਏਗੀ। ਜਿਹੜੇ ਹੁੱਲੜਬਾਜ਼ੀ ਕਰਦੇ ਆ, they will be taken to task.
Police ਵੱਲੋਂ ਕਈ ਰਾਉਂਡ ਅਪ ਵੀ ਕੀਤੇ ਗਏ, ਹੁਣ ਤੱਕ ਕਿੰਨੇ ਕੁ ਰਾਉਂਡ ਅਪ ਹੋ ਚੁੱਕੇ ਔਰ ਕੀ ਕਿਸ ਮਾਮਲੇ 'ਚ ਹੁੱਲੜਬਾਜ਼ੀ ਜਾਂ
ਕਰੀਬ 9-10 ਜਵਾਨ ਬੱਚੇ ਜਿਹੜੇ ਮੁੰਡੇ ਨੇ, ਯੰਗਸਟਰ, ਉਹ ਰਾਉਂਡ ਅਪ ਕੀਤੇ ਨੇ। ਉਹ ਜਸਟ ਹੁੱਲੜਬਾਜ਼ੀ ਕਰ ਰਹੇ ਸੀ ਜਿਹੜੇ ਕਿਤੇ ਥੋੜਾ ਇਸ਼ੂ ਆਇਆ ਸੀ, ਇਸ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਬਿਠਾਇਆ।
ਅਗਲੀ ਕਾਰਵਾਈ ਕੀ ਉਹਨਾਂ ਦੀ ਹੋਏਗੀ?
ਅਗਲੀ ਕਾਰਵਾਈ ਦੇਖਦੇ ਹਾਂ ਜੀ ਹਾਲੇ ਕੀ ਹੈ, ਕੀ ਹੈ ਇਸ਼ੂ, ਕੀ ਹੈ ਪ੍ਰੋਪਰ।
ਕਿਹੜੇ ਕਿਹੜੇ ਥਾਣੇ 'ਚ ਰਾਉਂਡ ਅਪ ਕੀਤਾ ਗਿਆ?
ਆ ਮਾਡਲ ਟਾਊਨ ਏਰੀਆ ਚ ਕੀਤੇ ਹਾਲੇ, ਇੱਥੇ ਘੁੰਮ ਰਿਹਾ ਮੈਂ।
7 ਨੰਬਰ ਤੇ ਪੁਲਿਸ ਨੇ ਵੀ ਕੀਤੇ ਗਏ?
ਹਾਂਜੀ, ਸੱਚ ਵੀ ਹੈਗਾ, ਛੇ ਵੀ।